ਵੱਲੋਂ, ਮੈਮ ਵਾਲੀਆ ਵੱਲੋਂ ਔਰ ਪੂਰੇ ਬੱਚਿਆਂ ਵੱਲੋਂ ਬਹੁਤ ਵਧੀਆ ਉਪਰਾਲਾ ਜਿਹੜਾ ਇਹ ਕੀਤਾ ਗਿਆ ਕਿ ਉਹ ਪਰਫਾਰਮੈਂਸਿਸ ਵੀ ਜਿਹੜੀਆਂ ਹੋ ਰਹੀਆਂ ਨੇ, ਉਹ 'ਚ ਕੋਈ ਨਾ ਕੋਈ ਸੁਨੇਹਾ, ਵਧੀਆ ਸੁਨੇਹਾ ਜਿਹੜਾ ਉਹ ਸਮਾਜ ਦੇ ਵਿੱਚ ਦਿੱਤਾ ਜਾ ਰਿਹਾ। ਔਰ ਮੈਂ ਆਸ ਕਰਦੀ ਹਾਂ ਕਿ ਜੋ ਇਹ ਸੁਨੇਹੇ ਅੱਜ ਸਟੇਜ ਤੋਂ ਜਾ ਰਹੇ ਨੇ, ਇਹ ਘਰ ਘਰ ਜ਼ਰੂਰ ਪਹੁੰਚਣ। ਪਰਿਵਾਰਾਂ ਦੇ ਵਿੱਚ ਜਿਹੜੀ ਸਾਂਝ ਹੋਣੀ ਬਹੁਤ ਜ਼ਰੂਰੀ ਹੈ। ਅੱਜ ਦੀ ਜਿਹੜੀ ਦੁਨਿਆਵੀ ਚੀਜ਼ਾਂ ਦੇ ਵਿੱਚ ਬੱਚੇ ਸਾਡੇ ਉਲਝ ਗਏ ਨੇ ਔਰ ਇਮੋਸ਼ਨਸ ਜਿਹੜੇ ਖਤਮ ਹੁੰਦੇ ਜਾ ਰਹੇ ਨੇ, ਮੈਂ ਜ਼ਰੂਰ ਚਾਹਾਂਗੀ ਵੀ ਇਸ ਚੀਜ਼ ਨੂੰ ਫੋਲੋ ਕਰਦੇ ਹੋਏ ਜ਼ਰੂਰ ਸੋਸ਼ਲਾਈਜੇਸ਼ਨ ਦੇ ਵਿੱਚ ਹੈਲਪ ਆਊਟ ਹੋਣਾ ਚਾਹੀਦਾ।
44 ਸਾਲ ਦਾ ਸਫ਼ਰ ਕਰਦੇ ਆ ਰਹੇ ਮੈਡਮ ਅਵਿਨਾਸ਼ ਕੌਰ ਵਾਲੀਆ ਜੀ, ਉਹਨਾਂ ਬਾਰੇ ਕੀ ਟਿੱਪਣੀ ਕਰਨਾ ਚਾਹੁੰਦੇ ਹੋ?
ਦੇਖੋ, ਮੈਮ ਦਾ ਇਹ ਨਿੱਘਾ ਸੁਭਾਅ ਆ, ਜਿਹਦੀ ਬਦੌਲਤ ਅੱਜ ਸਮਾਜਿਕ, ਰਾਜਨੀਤਿਕ ਔਰ ਧਾਰਮਿਕ ਸਾਰੇ ਹੀ ਜਿਹੜੀਆਂ ਪਾਰਟੀਆਂ ਸੀ, ਉੱਥੋਂ ਸਾਰੇ ਨੁਮਾਇੰਦੇ, ਚੀਫ ਗੈਸਟ ਇੱਥੇ ਬੁਲਾਏ ਗਏ ਔਰ ਹਰ ਇੱਕ ਇਨਸਾਨ ਨੇ ਇੱਥੇ ਪਹੁੰਚ ਕੇ ਆਪਣੀ ਸ਼ਿਰਕਤ ਕੀਤੀ। ਉਹਦਾ ਰੀਜ਼ਨ ਇਹੀ ਹੈ ਕਿ ਮੈਮ ਵਾਲੀਆ ਦਾ ਜਿਹੜਾ ਮਿਲਵਰਤਨ ਵਾਲਾ ਸੁਭਾਅ ਆ, ਜਿਹੜਾ ਉਹ ਆਪ ਬਹੁਤ ਅੱਛੇ ਤਰੀਕੇ ਦੇ ਨਾਲ ਗਰੀਟ ਕਰਦੇ ਆ, ਸੋ ਉਹਦੇ ਕਰਕੇ ਹੀ ਹੈ। ਔਰ ਮੈਮ ਵੱਲੋਂ ਛੋਟੇ ਲੈਵਲ ਤੋਂ ਲੈ ਕੇ ਅੱਜ ਇੰਨੇ ਵੱਡੇ ਲੈਵਲ ਤੱਕ ਪੂਰਾ ਮੈਨੇਜਮੈਂਟ ਜਿਹੜੀ ਕੀਤੀ ਜਾਂਦੀ ਹੈ, ਸਕੂਲ ਲੈਵਲ ਤੇ ਸਟਾਫ ਨੂੰ ਗਾਈਡ ਆਊਟ ਕੀਤਾ ਜਾਂਦਾ, ਬਹੁਤ ਵਧੀਆ ਹੈ। ਔਰ ਮੈਂ ਮੈਮ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਅੱਜ ਦੇ ਇਸ ਨੇਕ ਕੰਮ ਪਿੱਛੇ, ਉਪਰਾਲੇ ਪਿੱਛੇ, ਅੱਜ ਦੇ ਇਸ ਐਨੂਅਲ ਫੰਕਸ਼ਨ। ਧੰਨਵਾਦ।
ਕਹਿਣਾ ਚਾਹੋਗੇ ਵੀ ਹਰ ਸਾਲ ਮੌਕਾ ਮਿਲਦਾ ਹੈ?
ਅੱਜ ਮੈਂ ਸਪਰਿੰਗਡੇਲ ਪਬਲਿਕ ਸਕੂਲ, ਜਿਹਦੇ ਡਾਇਰੈਕਟਰ ਮੈਡਮ ਅਵਿਨਾਸ਼ ਕੌਰ ਵਾਲੀਆ ਜੀ ਨੇ, ਉਹਨਾਂ ਦੇ 44th prize distribution function ਵਿੱਚ ਮੈਂ ਅੱਜ ਹਾਜ਼ਰ ਹੋਇਆ। ਇਹ ਸਾਡਾ ਆਪਦਾ ਸਕੂਲ ਹੈ ਅਤੇ ਮੇਰੇ ਘਰ ਦਾ ਸਕੂਲ ਹੋਣ ਕਰਕੇ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਵੀ ਜਦੋਂ ਮੈਂ ਇੱਥੇ ਬੜੇ ਪਿਆਰੇ ਬੱਚਿਆਂ ਨਾਲ, ਜਿਹੜੇ ਬਹੁਤ ਬੁਲੰਦੀਆਂ ਹਾਸਲ ਕਰ ਰਹੇ ਨੇ, ਉਹਨਾਂ ਬੱਚਿਆਂ ਦੀਆਂ ਅਚੀਵਮੈਂਟਸ ਦੇਖਦਾ। ਅਤੇ ਮੈਡਮ ਅਵਿਨਾਸ਼ ਕੌਰ ਜੀ ਬਹੁਤ ਸਖਤ ਮਿਹਨਤ ਕਰਕੇ ਜਿਹੜਾ ਇਸ ਸਕੂਲ ਨੂੰ ਆਲਰਾਊਂਡਰ ਸਕੂਲ ਬਣਾ ਰਹੇ ਨੇ ਹਰੇਕ ਖੇਤਰ ਵਿੱਚ, ਉਹ ਚਾਹੇ ਸਪੋਰਟਸ ਦਾ ਖੇਤਰ ਹੈ, ਚਾਹੇ ਉਹ ਐਜੂਕੇਸ਼ਨ ਦਾ ਖੇਤਰ ਹੈ, ਚਾਹੇ ਉਹ ਕੀਰਤਨ ਦਾ ਖੇਤਰ ਵੀ ਹੈ, ਧਾਰਮਿਕ ਤੌਰ 'ਤੇ ਵੀ ਬਹੁਤ ਜਿਹੜਾ ਸਕੂਲ ਦੇ ਬੱਚੇ ਹੈ, ਬਹੁਤ ਬੁਲੰਦੀਆਂ ਹਾਸਲ ਕਰ ਰਹੇ ਨੇ। ਮੇਰੀ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਸਾਡਾ ਸਪਰਿੰਗਡੇਲ ਪਬਲਿਕ ਸਕੂਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। Thank you very much. ਜੈ ਹਿੰਦ।
ਹੋ ਗਏ, ਹਰ ਸਾਲ ਮੌਕਾ ਮਿਲਦਾ ਇੱਥੇ ਆਉਣ ਦਾ। ਹਾਂਜੀ।
ਅੱਜ 44ਵੇਂ ਸਪਰਿੰਗਡੇਲ ਪਬਲਿਕ ਸਕੂਲ ਦੇ ਐਨੂਅਲ ਫੰਕਸ਼ਨ ਦੇ ਉੱਤੇ ਮੈਂ ਆਇਆ ਸੀਗਾ ਔਰ ਇੱਥੇ ਜੋ ਮਾਹੌਲ ਦੇਖਿਆ, ਛੋਟੇ ਛੋਟੇ ਬੱਚੇ ਜਿਹੜੇ 3 ਸਾਲ ਦੇ, 4 ਸਾਲ ਦੇ, ਜਿਨ੍ਹਾਂ ਨੂੰ ਆਪਾਂ ਇਹ ਕਹੀਏ ਵੀ ਹਜੇ ਕੁਛ ਵੀ ਕਰਨਾ ਨਹੀਂ ਆਉਂਦਾ, ਲੇਕਿਨ ਇੱਥੇ ਆ ਕੇ ਸਿਖਲਾਈ ਜਿਹੜੀ ਕੀਤੀ ਗਈ ਹੈ ਜਾਂ ਉਹਨਾਂ ਨੂੰ ਸਿਖਾਇਆ ਗਿਆ, ਬਹੁਤ ਹੀ ਵਧੀਆ ਸਿਖਾਇਆ ਗਿਆ। ਕੰਪੀਟੀਸ਼ਨ ਦਾ ਜ਼ਮਾਨਾ ਹੈ, ਸਕੂਲ ਬਹੁਤ ਨੇ, ਲੇਕਿਨ ਜੋ ਸਪਰਿੰਗ ਡੇਲ ਪਬਲਿਕ ਸਕੂਲ ਦੇ ਬੱਚੇ ਤਰੱਕੀ ਕਰ ਰਹੇ ਨੇ ਜਾਂ ਸਪਰਿੰਗ ਡੇਲ ਪਬਲਿਕ ਸਕੂਲ ਦੇ ਅੱਗੇ ਵਧ ਰਹੇ ਨੇ, ਮੈਂ ਨਹੀਂ ਸਮਝਦਾ ਵੀ ਹਾਂ ਵੀ ਹੋਰ ਸਕੂਲਾਂ ਦੇ ਬੱਚੇ ਵੀ ਇਸੇ ਤਰ੍ਹਾਂ ਅੱਗੇ ਵਧਦੇ ਹੋਣਗੇ। ਸੋ ਮੈਂ ਇਹੀ ਕਹਾਂਗਾ, ਸਪਰਿੰਗ ਡੇਲ ਸਕੂਲ ਪਬਲਿਕ ਜਿਹੜਾ ਪਬਲਿਕ ਸਕੂਲ ਹੈ, ਇਸੇ ਤਰ੍ਹਾਂ ਤਰੱਕੀਆਂ ਮਾਣੇ ਔਰ ਅੱਗੇ ਵਧੇ ਔਰ ਵਾਲੀਆ ਮੈਡਮ ਨੂੰ ਵਧਾਈ ਦਿੰਦਾ ਵੀ ਇਸ ਤਰ੍ਹਾਂ ਵਾਲੀਆ ਮੈਡਮ ਇਸੇ ਤਰ੍ਹਾਂ ਸਕੂਲ ਚਲਾਉਂਦੇ ਰਹਿਣ ਔਰ ਜਿਹੜੀ ਆ ਤਰੱਕੀ ਕਰਦੇ ਰਹਿਣ, ਬੱਚਿਆਂ ਦੀ ਜਿਹੜੀ ਆ ਇਹ ਦੇਖਭਾਲ ਕਰਦੇ ਰਹਿਣ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਅਰਸ਼ਦੀਪ ਕੌਰ।
क्या कहना चाहेंगे आज के फंक्शन बारे?
आज का फंक्शन काफ़ी अच्छा था, हम सबको बहुत अच्छा लगा और काफ़ी कुछ डिफरेंट डिफरेंट चीज़ें देखने को मिली, डिफरेंट एक्ट्स, डिफरेंट प्लेज। और अब पंजाब के जो डांस है, गिद्दा भंगड़ा वगैरह, अब वो होंगे, तो काफ़ी इंजॉयफुल था।
पढ़ाई कैसी चल रही है?
बहुत अच्छी। एकेडमिक्स में भी बहुत अच्छे हैं, रिजल्ट्स भी अच्छे आते हैं और टीचर्स भी काफ़ी सपोर्टिव है, अच्छे हैं, अच्छी तरह से समझाते हैं, पढ़ाते हैं, हर चीज़ अंडरस्टैंड भी करते हैं प्रॉपरली।
ਸਪਰਿੰਗਡੇਲ ਪਬਲਿਕ ਸਕੂਲ ਦੇ 44ਵੇਂ ਜੋ ਐਨੂਅਲ ਫੰਕਸ਼ਨ ਹੈ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦਾ, ਉੱਥੇ ਆਏ ਹੈ। ਔਰ ਜਿਹੜਾ ਬੱਚਿਆਂ ਨੇ ਅੱਜ ਪਰਫੋਰਮ ਕੀਤਾ ਹੈ ਸਟੇਜ ਤੋਂ, that is wonderful. ਔਰ ਖਾਸ ਤੌਰ 'ਤੇ ਮੈਂ ਜਿਹੜੀ ਗੱਲ ਅੱਜ ਇੱਕ ਨੋਟ ਕੀਤੀ ਹੈ ਕਿ ਚਾਹੇ ਉਹ ਆਈਟਮਾਂ ਕਿਸੇ ਵੀ ਰੂਪ 'ਚ ਤਿਆਰ ਕੀਤੀਆਂ ਗਈਆਂ, ਲੇਕਿਨ ਉਹਨਾਂ ਆਈਟਮ ਦੇ ਦੌਰਾਨ ਜੋ ਮੈਸੇਜਿਸ ਦਿੱਤੇ ਗਏ ਨੇ, ਉਹ ਬਹੁਤ ਹੀ ਸੁੰਦਰ ਸੀਗੇ ਔਰ ਲੋਕਾਂ ਨੂੰ ਉਹਨਾਂ ਤੋਂ ਬਹੁਤ ਸੇਧ ਲੈਣੀ ਚਾਹੀਦੀ ਹੈ ਔਰ ਸੇਧ ਮਿਲੇਗੀ ਵੀ। ਤੋ ਮੈਂ ਇਸ ਗੱਲ ਵਾਸਤੇ ਜਿੱਥੇ ਮੈਡਮ ਅਵਿਨਾਸ਼ ਕੌਰ ਵਾਲੀਆ ਜੋ ਚੇਅਰਪਰਸਨ ਨੇ ਸਕੂਲ ਦੇ, ਉਹਨਾਂ ਨੂੰ, ਪ੍ਰਿੰਸੀਪਲ ਸ਼ਰਮਾ ਜੀ ਨੂੰ ਔਰ ਸਾਰੇ ਹੀ ਟੀਚਿੰਗ ਸਟਾਫ ਨੂੰ, ਜਿਹੜੇ ਨੇ ਬਹੁਤ ਮਿਹਨਤ ਕੀਤੀ ਹੈ ਔਰ ਇਹ ਬਹੁਤ ਹੀ ਇੱਕ ਬਿਊਟੀਫੁਲ ਇਵੈਂਟ ਹੋ ਨਿਬੜਿਆ ਹੈ, ਉਹਦੇ ਵਾਸਤੇ ਮੁਬਾਰਕਬਾਦ ਦਿੰਦਾ ਕਿ ਬਹੁਤ ਹੀ ਅੱਛੀ ਤਰ੍ਹਾਂ ਤੁਸੀਂ ਬੱਚਿਆਂ ਨੂੰ ਪ੍ਰਿਪੇਅਰ ਕੀਤਾ ਹੈ ਸਟੇਜ 'ਤੇ ਪਰਫੋਰਮ ਕਰਨ ਲਈ, ਕਿਉਂਕਿ ਇਹ ਛੋਟੀ ਜਿਹੀ ਗੱਲ ਨਹੀਂ ਹੁੰਦੀ, ਬਹੁਤ ਲੰਬਾ ਸਮਾਂ ਲੱਗਦਾ ਹੈ, ਕਈ ਦਿਨਾਂ ਤੋਂ, ਕਈ ਮਹੀਨਿਆਂ ਤੋਂ ਇਹਦੇ ਵਾਸਤੇ ਮਿਹਨਤ ਕਰਨੀ ਹੁੰਦੀ ਹੈ ਬੱਚਿਆਂ ਨੇ ਵੀ, ਟੀਚਰਸ ਨੇ ਵੀ। ਤਾਂ ਮੈਂ ਸਾਰਿਆਂ ਨੂੰ ਹੀ ਮੁਬਾਰਕਬਾਦ ਦਿੰਦਾ ਔਰ ਇਹ ਅਰਦਾਸ ਕਰਦਾ ਗੁਰੂ ਸਾਹਿਬ ਦੇ ਚਰਨਾਂ 'ਚ ਕਿ ਸਕੂਲ ਨੂੰ ਹੋਰ ਵੀ ਚੜ੍ਹਦੀ ਕਲਾ 'ਚ ਲਿਆਉਣ, ਤਾਂ ਕਿ ਇਹ ਇਸ ਇਲਾਕੇ ਦੇ ਵਿੱਚ, ਸ਼ੇਰਪੁਰ ਇਲਾਕਾ ਅੱਜ ਤਾਂ ਇਹ ਫਿਰ ਵੀ ਕਾਫੀ ਡਿਵੈਲਪ ਹੋ ਗਿਆ ਹੈ, ਜੋ ਪਿਛਲੇ ਸਮਿਆਂ ਦੇ ਵਿੱਚ ਬਹੁਤ ਹੀ ਬੈਕਵਰਡ ਗਿਣਿਆ ਜਾਂਦਾ ਸੀ। ਉਹਦੇ 'ਚ ਇਹਨਾਂ ਨੇ ਜੋ ਇਹ ਵਿੱਦਿਆ ਦਾ ਬੂਟਾ ਇੱਥੇ ਆ ਕੇ ਲਾਇਆ ਹੈ ਔਰ ਇਸ ਇਲਾਕੇ ਦੇ ਬੱਚੇ ਜੋ ਨੇ ਅੱਛੀ ਇੱਥੋਂ ਜੋ ਐਜੂਕੇਸ਼ਨ ਪ੍ਰਾਪਤ ਕਰ ਰਹੇ ਨੇ, ਉਹਦੇ ਵਾਸਤੇ ਵੀ ਇਹ ਵਧਾਈ ਦੇ ਪਾਤਰ ਨੇ। ਮੈਂ ਇੱਕ ਵਾਰ ਫੇਰ ਅੱਜ ਦੇ ਇਸ ਫੰਕਸ਼ਨ ਦੇ ਵਾਸਤੇ ਸਾਰੇ ਹੀ ਪੇਰੈਂਟਸ ਨੂੰ, ਬੱਚਿਆਂ ਨੂੰ ਔਰ ਸਟਾਫ ਨੂੰ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੇਖੋ ਜੀ, ਅੱਜ ਸਾਨੂੰ ਇੱਥੇ ਸਕੂਲ ਵੱਲੋਂ ਬੁਲਾਇਆ ਗਿਆ ਜੀ ਤੇ ਪੂਰੇ ਸਟਾਫ ਦਾ ਧੰਨਵਾਦ ਕਰਦੇ ਹਾਂ, ਪ੍ਰਿੰਸੀਪਲ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ ਤੇ ਬੜਾ ਪਿਆਰ ਬਖਸ਼ਿਆ ਤੇ ਰਿਣੀ ਹਾਂ ਅਸੀਂ ਸੰਗਤ ਦੇ ਜੀ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਸਨਮਾਨ ਬਖਸ਼ਿਆ ਜੀ।
ਬੱਚਿਆਂ ਦਾ ਕਿੱਦਾਂ ਰਿਹਾ ਜੀ ਪ੍ਰੋਗਰਾਮ ਦੇਖਣ ਨੂੰ ਮਿਲਿਆ?
ਬੱਚਿਆਂ ਦਾ ਪ੍ਰੋਗਰਾਮ ਬਹੁਤ ਵਧੀਆ ਲੱਗਿਆ ਜੀ ਤੇ ਬਹੁਤ ਬੱਚੇ ਕਲਾਕਾਰੀ ਦਿਖਾ ਰਹੇ ਨੇ। ਬੜੇ ਲਹਿਦਾ ਲਹਿਦਾ ਰੰਗ ਨੇ ਜੀ, ਬੜੇ ਪੰਜਾਬ ਦੇ, ਜਿੱਦਾਂ ਕਹਿੰਦੇ ਨੇ ਕਿ ਪੰਜਾਬ ਹੈ ਹੀ ਰੰਗੀਨ ਹੈ, ਰੰਗਾਂ ਵਾਲਾ। ਇੱਥੇ ਅੱਜ ਹਰ ਤਰ੍ਹਾਂ ਦੇ ਰੰਗ ਦੇਖੇ ਨੇ।
Avinash Kaur Walia, who has been working tirelessly and have been a backbone to our institution.
Over 1,000, I think 100, 1050 students have participated, and we also have cultural events like Gidda, Jhumar, Bhangra. This shows how Springdale has always been connected to culture and roots, Punjabi culture. So, matlab, Springdale has always been connected to its roots, and we also teach everyone else too.
Yes, I completely agree, Sejal. जैसे कि आप देख सकते हैं, हमारे स्कूल में सिर्फ उन्हीं बच्चों को नहीं जो पढ़ाई में अव्वल आते हैं, बल्कि और भी बच्चे जो को करिकुलर एक्टिविटीज़ में आगे बढ़ते हैं, उनको स्कॉलरशिप्स देते हैं, सर्टिफिकेट्स, मेडल, ताकि वो अगली बार से और भी बेस्ट दे पाएँ और बहुत ज़्यादा मोटिवेट हो सकें।
ਜਿੱਦਾਂ ਕਿ ਇਹਨਾਂ ਨੇ ਦੱਸਿਆ ਕਿ ਅੱਜ ਸਾਡਾ ਸਕੂਲ 44ਵਾਂ ਐਨੂਅਲ ਫੰਕਸ਼ਨ ਮਨਾ ਰਿਹਾ। ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਚੇਅਰਪਰਸਨ ਮੈਡਮ ਸ਼੍ਰੀਮਤੀ ਅਵਿਨਾਸ਼ ਕੌਰ ਵਾਲੀਆ ਜੀ ਦੇ, ਜਿਨ੍ਹਾਂ ਦੀ ਸਰਪ੍ਰਸਤੀ ਵਿੱਚ ਇੰਨਾ ਸੁਚੱਜਾ, ਸੋਹਣਾ ਤੇ ਲੱਖਾਂ ਰੰਗਾਂ ਨਾਲ ਭਰਿਆ ਫੰਕਸ਼ਨ ਨੇਪਰੇ ਚੜ੍ਹ ਸਕਿਆ ਹੈ। ਰੱਬ ਕਰੇ ਸਾਡਾ ਸਕੂਲ ਇੰਝ ਹੀ ਤਰੱਕੀ ਦੀਆਂ ਰਾਹਾਂ ਤੇ ਅੱਗੇ ਵਧਦਾ ਰਹੇ। ਧੰਨਵਾਦ।
कौर वालिया जी के
खास बात
एक मोतियों की माला में परोया हुआ है, क्या उनमें क्या खास क्या बात है?
खास बात ये कि वो एज अ चेयरमैन हर टीचर के साथ, हर बच्चे के साथ इंटरैक्ट करती हैं। वो कभी भी, लाइक हम भी स्टूडेंट्स हैं तो कभी भी हम उनसे मिलने जा सकते हैं, अपनी कोई प्रॉब्लम शेयर कर सकते हैं। स्टाफ को वो इतने अच्छे से रखते हैं, हमें एज अ चेयरपर्सन हमें वो स्कॉलरशिप्स प्रोवाइड करवाते हैं।
हमारी अचीवमेंट्स के लिए हमें शाबाशी देती हैं। She is always like there, a grandmother to us. मतलब
She always supports us through her words. She always motivates our staff members also.
लेकिन एक बात, स्टाफ मेंबरों में से सबकी किसकी एक्टिविटी ज़्यादा है, ये बता सकते हो आप?
सबकी।
आपके स्कूल में कौन सी ऐसी टीचर है जिसकी एक्टिविटी ज़्यादा हो?
टू बी वेरी ऑनेस्ट, हमारे सभी स्टाफ मेंबर्स, हमारे जितने भी टीचर्स हैं, सारे इक्वली वो हमारी एफर्ट्स डालते हैं हमारे इवेंट को पूरे सक्सेसफुल बनाने में।
ਮੈਡਮ ਵਾਸਤੇ thanks. Madam ਨੇ ਆਪਣਾ ਟਾਈਮ ਕੱਢਿਆ ਤੇ ਉਹ ਸਾਡੇ ਇੱਥੇ ਸਕੂਲ 'ਚ ਪਹੁੰਚੇ ਤੇ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਕਿ ਮੈਡਮ ਨੇ ਸਾਡੇ ਸਕੂਲ ਦੇ ਬੱਚਿਆਂ ਨੂੰ ਬਲੈਸਿੰਗਸ ਦਿੱਤੀਆਂ, ਪੈਰੈਂਟਸ ਨੂੰ ਐਪਰੀਸ਼ੀਏਟ ਕੀਤਾ। ਮੈਡਮ ਵਾਲੀਆ ਦਾ ਜਿਹੜਾ ਵੀ ਉਹਨਾਂ ਨੇ 44 ਇਅਰਸ ਦਾ ਇੰਨਾ ਲੰਬਾ ਸਫ਼ਰ ਸੀਗਾ, ਉਹਨੂੰ ਉਹਨਾਂ ਨੇ ਜਿਵੇਂ ਦੱਸਿਆ, ਬਿਆਨ ਕੀਤਾ ਕਿ ਉਹਨਾਂ ਨੇ ਹਰ ਇੱਕ ਤਰ੍ਹਾਂ ਦੇ ਬੰਦਿਆਂ ਨੂੰ, ਮਤਲਬ ਚਾਹੇ ਉਹ ਪੋਲੀਟੀਕਲ ਪਾਰਟੀਜ਼ ਹੈ, ਰਿਲੀਜੀਅਸ ਹੈ ਜਾਂ ਐਜੂਕੇਸ਼ਨਿਸਟ ਹੈ, ਹਰ ਤਰ੍ਹਾਂ ਦੇ ਬੰਦੇ ਸਾਡੇ ਇੱਥੇ ਮੌਜੂਦ ਹਨ। ਤਾਂ ਕਿਉਂਕਿ ਮੈਡਮ ਜਿਹੜੇ ਹੈ ਉਹ ਹਰ ਇੱਕ ਦੇ ਨਾਲ ਬਹੁਤ ਹੀ ਅੱਛੇ ਸੰਬੰਧ ਜਿਹੜੇ ਉਹ ਰੱਖਦੇ ਹੈ, ਤਾਂ ਕਿ ਸਕੂਲ ਜਿਹੜਾ ਹੈ ਸਾਡਾ ਫਲਰਿਸ਼ ਕਰਦਾ ਜਾਏ ਔਰ ਉੱਥੇ ਦੇ ਸਟੂਡੈਂਟਸ ਜਿਹੜੇ ਉਹ ਦਿਨ ਰਾਤ ਇੰਨਾ ਸੋਹਣਾ ਕੰਮ ਕਰਨ ਤਾਂ ਕਿ ਉਹ ਹਮੇਸ਼ਾ ਤਰੱਕੀ ਤੇ ਤਰੱਕੀ ਕਰਦੇ ਹੀ ਰਹਿਣ ਪੂਰੀ ਜ਼ਿੰਦਗੀ। Thank you.